ਕੈਸੋ ਆਪਰੇਸ਼ਨ ਤਾਂ ਚੱਲ ਹੀ ਰਿਹਾ ਹੈ। ਕੈਸੋ ਆਪਰੇਸ਼ਨ ਨੂੰ ਆਪਾਂ ਇੱਕ ਨਵਾਂ ਮੋੜ ਦਿੱਤਾ। ਨਵਾਂ ਮੋੜ ਇਹ ਦਿੱਤਾ ਹੈ ਕਿ ਹੁਣ ਆਪਾਂ ਟਾਰਗੇਟਿਡ ਆਪਰੇਸ਼ਨ ਕਰ ਰਹੇ ਹਾਂ। ਜਿਵੇਂ ਇੰਟੈਲੀਜੈਂਸ ਤੋਂ ਆਉਂਦੀਆਂ ਸਾਡੀ ਆਪਣੀ ਲਿਸਟ ਹੈ, ਕੁਝ ਫੈਕਚੁਅਲ ਲਿਸਟ ਹੈ, ਜਿਨ ਬੰਦਿਆਂ ਤੇ ਕਾਫੀ ਪਰਚੇ ਦਰਜ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਟੋਟਲ ਸੀਕ੍ਰੇਸੀ ਦੀ ਰੇਡ ਸੀਗੀਆਂ ਤੇ ਛੇ ਬੰਦੇ ਸਾਨੂੰ ਗ੍ਰਿਫਤਾਰ ਹੋ ਗਏ। ਸਟ੍ਰੈਟਜੀ ਚੇਂਜ ਕਰਨੀ ਹਰ ਟਾਈਮ ਬਹੁਤ ਜ਼ਰੂਰੀ ਹੁੰਦੀ ਹੈ ਕ੍ਰਾਈਮ ਨੂੰ ਕੰਟਰੋਲ ਕਰਨ ਲਈ, ਕਿਉਂਕਿ ਅ, ਸਾਨੂੰ ਵੀ ਇੱਕ ਕਦਮ ਅੱਗੇ ਰਹਿਣਾ ਪੈਂਦਾ। ਨਸ਼ਾ ਜਿਹੜੇ ਕਰ ਰਹੇ ਹੋ, ਨਸ਼ਾ ਛੱਡ ਦਿਓ ਜੀ, ਅੱਛੇ ਕੰਮ ਕਰੋ, ਤੇ ਤਸਕਰ ਜਿਹੜੇ ਹਨ, ਬਸ ਉਹਨਾਂ ਦੇ ਦਿਨ ਜਿਹੜੇ ਹੈ ਉਹ ਨੰਬਰਡ ਡੇਜ਼।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. ਅ, ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਅ, ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਕਾਸੋ ਐਕਟ ਦੇ ਤਹਿਤ ਜਿਹੜਾ ਛਾਪੇਮਾਰੀ ਕੀਤੀ ਜਾਣੀ ਸੀ, ਉਹਦੇ ਵਿੱਚ ਕੁਝ ਚੇਂਜਿੰਗਸ ਲਿਆਂਦੀਆਂ ਨੇ ਤੇ ਜਿਹਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਹੈਗੀ ਆ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਹੈ। ਤੇ ਹੁਣ ਉਹਨਾਂ ਨਾਲ ਕੀ ਗੱਲਬਾਤ ਹੁੰਦੀ ਹੈ, ਆਓ ਤੁਹਾਡੀ ਵੀ ਗੱਲਬਾਤ ਕਰਵਾਉਂਦੇ ਹਾਂ। ਸਰ, ਜਿਹੜੇ ਹੁਣ ਲੁਧਿਆਣੇ ਦੇ ਵਿੱਚ ਕਾਸੋ ਐਕਟ ਦੇ ਤਹਿਤ ਛਾਪੇਮਾਰੀ ਕੀਤੀ ਜਾ ਰਹੀ ਹੈ ਜਾਂ ਸਰਚ ਅਭਿਆਨ ਚਲਾਇਆ ਜਾ ਰਿਹਾ, ਤੇ ਉਹਦੇ ਵਿੱਚ ਹੁਣ ਕੀ ਨਵਾਂ ਅ, ਤੁਸੀਂ ਅ, ਜਿਹੜੇ ਪਲਾਨ ਤਿਆਰ ਕੀਤੇ ਨੇ?
ਦੇਖੋ ਜੀ, ਇਹ ਥੋੜਾ ਜਿਹਾ ਥੋੜੀ ਜਿਹੀ ਸਟ੍ਰੈਟਜੀ ਆਪਾਂ ਚੇਂਜ ਕੀਤੀ ਹੈ। ਕੈਸੋ ਆਪਰੇਸ਼ਨ ਤਾਂ ਚੱਲ ਹੀ ਰਿਹਾ ਹੈ। ਕੈਸੋ ਆਪਰੇਸ਼ਨ ਨੂੰ ਆਪਾਂ ਇੱਕ ਨਵਾਂ ਮੋੜ ਦਿੱਤਾ। ਨਵਾਂ ਮੋੜ ਇਹ ਦਿੱਤਾ ਹੈ ਕਿ ਹੁਣ ਆਪਾਂ ਟਾਰਗੇਟਿਡ ਆਪਰੇਸ਼ਨ ਕਰ ਰਹੇ ਹਾਂ। ਜਿਵੇਂ ਜ- ਜਿੰਨੀ ਵੀ ਸਾਡੇ ਕੋਲ ਲਿਸਟਸ ਹੈਗੀਆਂ, ਲਿਸਟ ਜਿਵੇਂ ਇੰਟੈਲੀਜੈਂਸ ਤੋਂ ਆਉਂਦੀਆਂ ਸਾਡੀ ਆਪਣੀ ਲਿਸਟ ਹੈ, ਕੁਝ ਫੈਕਚੁਅਲ ਲਿਸਟ ਹੈ, ਜਿਨ ਬੰਦਿਆਂ ਤੇ ਕਾਫੀ ਪਰਚੇ ਦਰਜ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਹਫਤਾ ਇੱਕ ਹਫਤਾ ਤੇ ਇੱਕ ਤੇ ਦੋ ਹਫਤੇ ਦੇ ਵਿੱਚ ਅ, ਉਹਨਾਂ ਦੀ ਰੈਕੀ ਕਰਕੇ, ਡੈਡੀਕੇਟਿਡ ਬੰਦੇ ਰੈਕੀ ਕਰਕੇ ਸਵੇਰੇ ਚਾਰ ਤੋਂ ਛੇ ਵਜੇ ਤੱਕ ਆਪਰੇਸ਼ਨ ਆਪਾਂ ਅ, ਚਲਾਇਆ ਕਰਾਂਗੇ। ਦਿਨ ਦੇ ਆਪਰੇਸ਼ਨ ਨਹੀਂ ਕਰ ਕੀਆ ਕਰਾਂਗੇ ਜੀ। ਤੇ ਅੱਜ ਜਿਹੜਾ ਆਪਰੇਸ਼ਨ ਹੋਇਆ, ਪੱਚੀ ਜਗ੍ਹਾ ਟਾਰਗੇਟਿਡ ਰੇਡ ਰੇਡਸ ਹੋਈ ਸੀਗੀਆਂ, ਟੋਟਲ ਸੀਕ੍ਰੇਸੀ ਦੀ ਰੇਡ ਸੀਗੀਆਂ ਤੇ ਛੇ ਬੰਦੇ ਸਾਨੂੰ ਗ੍ਰਿਫਤਾਰ ਹੋ ਗਏ, ਮਿਲ ਗਏ ਤੇ ਕੁਝ ਰਿਕਵਰੀ ਵੀ ਹੋਈ ਹੈ। ਅੱਠ ਬੰਦੇ ਆਪਣੇ ਜਗ੍ਹਾ ਛੱਡ ਕੇ ਭੱਜ ਭੱਜ ਚੁੱਕੇ ਹੈ। ਤੇ ਸਟ੍ਰੈਟਜੀ ਚੇਂਜ ਕਰਨੀ ਹਰ ਟਾਈਮ ਬਹੁਤ ਜ਼ਰੂਰੀ ਹੁੰਦੀ ਹੈ ਕ੍ਰਾਈਮ ਨੂੰ ਕੰਟਰੋਲ ਕਰਨ ਲਈ, ਕਿਉਂਕਿ ਅ, ਸਾਨੂੰ ਵੀ ਇੱਕ ਕਦਮ ਅੱਗੇ ਰਹਿਣਾ ਪੈਂਦਾ ਇਹਨਾਂ ਦੇ।
ਸਰ, ਅ, ਜਿੱਦਾਂ ਹੁਣ ਪੁਲਿਸ ਦਾ ਖੁਫੀਆ ਤੰਤਰ ਬੜਾ ਮਜ਼ਬੂਤ ਹੈ ਤੇ ਨਸ਼ਾ ਤਸਕਰਾਂ ਦਾ ਵੀ ਜਿਹੜਾ ਖੁਫੀਆ ਤੰਤਰ ਬੜਾ ਮਜ਼ਬੂਤ ਹੈ, ਉਹਨੂੰ ਤੋੜਨ ਦੀ ਜ਼ਰੂਰਤ ਹੈ।
ਤੋੜਨ ਦੀ ਜ਼ਰੂਰਤ ਵੀ ਹੈ ਤੇ ਸਾਨੂੰ ਇੱਕ ਕਦਮ ਅੱਗੇ ਰਹਿਣ ਦੀ ਜ਼ਰੂਰਤ ਹੈ। That is more important.
ਤੇ ਸਰ, ਕੀ ਹੁਣ ਸਖਤ ਸ਼ਬਦਾਂ ਦੇ ਵਿੱਚ ਕੀ ਚੇਤਾਵਨੀ ਹੈ ਜਿਹੜੇ ਨਸ਼ਾ ਤਸਕਰ ਨੇ ਜਾਂ ਜਿਹੜੇ ਨਸ਼ਾ ਕਰ ਰਹੇ ਨੇ?
ਨਸ਼ਾ ਜਿਹੜੇ ਕਰ ਰਹੇ ਹੋ, ਨਸ਼ਾ ਛੱਡ ਦਿਓ ਜੀ, ਅੱਛੇ ਕੰਮ ਕਰੋ, ਤੇ ਤਸਕਰ ਜਿਹੜੇ ਹਨ, ਬਸ ਉਹਨਾਂ ਦੇ ਦਿਨ ਜਿਹੜੇ ਹੈ ਉਹ ਨੰਬਰਡ ਡੇਜ਼ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਹੈ ਵੀ ਜਿਹੜੇ ਅ, ਕਾਸੋ ਐਕਟ ਦੇ ਤਹਿਤ ਅ, ਜਿਹੜੇ ਅ, ਸਰ- ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਆ ਤੇ ਉਹਦੇ ਤਹਿਤ ਜਿਹੜਾ ਹੈਗਾ ਵਾ ਪੰਜਾਬ ਪੁਲਿਸ ਨੇ ਕੁਝ ਚੇਂਜਿੰਗ ਕੀਤੀਆਂ ਆ ਤੇ ਜਿਹਦੇ ਵਿੱਚ ਹਰ ਹਫਤੇ ਰੇਡ ਕੀਤੀ ਜਾਏਗੀ ਤੇ ਜਿਹੜਾ ਹੈਗੇ ਨਸ਼ਾ ਤਸਕਰਾਂ ਦਾ ਜਿਹੜਾ ਲੱਕ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਕਾਫੀ ਹੱਦ ਤੱਕ ਜਿਹੜੀ ਪੁਲਿਸ ਹੈ ਇਸ ਅ, ਸਰਚ ਅਭਿਆਨ ਦੇ ਕਰਕੇ ਜਿਹੜਾ ਨਸ਼ਾ ਤਸਕਰਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹੋਈ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.